ਅੰਮ੍ਰਿਤਸਰ ਦੇ ਥਾਣਾ ਏ-ਡਵੀਜ਼ਨ ਦੀ ਪੁਲਿਸ ਚੌਂਕੀ ਸ਼ਿਵਾਲਾ ਭਾਈਆਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਪਾਸੋਂ ਚੋਰੀ ਦਾ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਚੌਂਕੀ ਸ਼ਿਵਾਲਾ ਭਾਈਆਂ ਦੇ ਇੰਚਾਰਜ ਏਐਸਆਈ ਸ਼ਿਵ ਕੁਮਾਰ ਨੇ ਦੱਸਿਆ ਕਿ ਸ਼ਹਿਰ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਦੀ ਟੀਮ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਕਰਨਵੀਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਚੋਰੀ ਦਾ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਦੋਵੇਂ ਨਸ਼ੇ ਦੇ ਆਦੀ ਹਨ ਅਤੇ ਇਹਨਾਂ ਵੱਲੋਂ ਪਹਿਲਾਂ ਵੀ ਚੋਰੀ ਦੀਆਂ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਕੋਲੋਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਕੱਲ੍ਹ ਜੀ ਆਪਾਂ ਇਹ ਨਾਕਾਬੰਦੀ ਤੇ ਆਪਣੇ ਟੀ ਪੁਆਇੰਟ ਤੇ ਨਾਕਾ ਲਗਾਇਆ ਸੀ ਐਸਆਈ ਪਵਨ ਕੁਮਾਰ ਨੇ ਸਮੇਤ ਪੁਲਿਸ ਪਾਰਟੀ। ਕਰਨਵੀਰ ਸਿੰਘ ਤੇ ਗੁਰਜੀਤ ਸਿੰਘ ਨੂੰ ਬਿਨਾਂ ਨੰਬਰੀ ਮੋਟਰਸਾਈਕਲ ਤੋਂ ਫੜਿਆ, ਜੋ ਬਾਅਦ ਚੋਂ ਚੈੱਕ ਕਰਨ ਤੇ ਉਹ ਚੋਰੀ ਦਾ ਪਾਇਆ ਗਿਆ। ਇਹ ਨੇ ਕਹਿੰਦੇ ਜੀ ਆਪਣੇ ਨਸ਼ੇ ਦੀ ਹਾਲਤ ਦੇ ਵਿੱਚੋਂ ਕਿਸੋਂ ਅ, ਆਪਣੇ ਕੀਤਾ। ਇਹਦੇ ਬਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਇੱਕ ਤੇ ਜਿਹੜਾ ਕਰਨਵੀਰ ਹੈ, ਇਹ ਵੇਰਕੇ ਦਾ ਰਹਿਣ ਵਾਲਾ ਹੈ, ਇਹਦੀ ਪੱਚੀ ਕੁ ਸਾਲ ਉਮਰ ਹੈ। ਇਹ ਤੇ ਪਹਿਲਾਂ ਵੀ ਤੇ ਆਪਣੇ ਲੁ- ਲੁੱਟ ਖੋਹਾਂ ਦੇ ਪਰਚੇ ਦਰਜ ਹੈ। ਇੱਕ ਜਿਹੜਾ ਗੁਰਜੀਤ ਸਿੰਘ ਹੈ, ਇਹ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਿਲਕ ਪਲਾਂਟ ਵਿੱਚ ਨੌਕਰੀ ਕਰਦਾ ਸੀ। ਜਿਹੜਾ ਕਰਨਵੀਰ ਹੈ, ਕਰਨਵੀਰ ਤੇ ਪਹਿਲੋਂ ਆਲਰੇਡੀ ਮੁਕੱਦਮੇ ਦਰਜ ਹੈ। ਪਹਿਲੋਂ ਵੀ ਇਹ ਵੇਰਕੇ ਥਾਣੇ ਦੇ ਵਿੱਚ ਤਿੰਨ ਸੌ ਉਨਾਸੀ ਬੀ ਦੇ ਮੁਕੱਦਮੇ ਦਰਜ ਹੈ ਲੁੱਟ ਖੋਹ ਦੇ। ਤੇ ਆ ਜਿਹੜੇ ਹੈਗਾ ਆਪਣੇ ਅ, ਗੁਰਜੀਤ ਸਿੰਘ, ਇਹਦੇ ਵੀ ਹਾਲੇ ਛਾਣਬੀਣ ਕਰਾਂਗੇ ਕਿ ਮੁਕੱਦਮਾ ਹੈ ਜਾਂ ਨਹੀਂ ਹੈ।